ਪਹਿਲਾਂ ਤਾਂ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਕਪੂਰਥਲਾ, ਨਗਰ ਪ੍ਰਵੇਸ਼ ਨਗਰ ਦੇ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਹੋਈ, ਕਿਉਂਕਿ ਜਿਹੜੀ ਕਿਸਾਨੀ ਮੀਟਿੰਗ ਆ ਸਾਡੀ ਹਰ ਮਹੀਨੇ ਬਾਅਦ ਹੁੰਦੀ ਆ, ਤੇ ਅੱਜ ਦਾਸ ਨੇ ਉਚੇਚੇ ਤੌਰ ਤੇ ਹਾਜ਼ਰੀ ਲਵਾਉਣੀ ਸੀ, ਕਿਉਂਕਿ ਪਿਛਲੇ ਦਿਨੀਂ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਸਹਿਕਾਰਤਾ ਵਿਭਾਗ ਨਾਲ ਇੱਕ ਮੀਟਿੰਗ ਕਰਕੇ ਇੱਕ ਬੜਾ ਵੱਡਾ ਅਖਬਾਰ ਦੇ ਵਿੱਚ ਖਬਰ ਲਾਈ ਸੀ ਵੀ ਜਿਹੜੇ ਕਿਸਾਨ ਡਿਫਾਲਟਰ ਨੇ, ਜਿਹੜੇ ਹਲੇ ਤਾਈਂ ਕਰਜ਼ਾ ਨਹੀਂ ਮੋੜਦੇ, ਚਾਹੇ ਕੋਆਪਰੇਟਿਵ ਦਾ ਹੋਵੇ, ਚਾਹੇ ਏਸੀ ਲਿਮਟ ਹੋਵੇ, ਚਾਹੇ ਉਹ ਮੱਝਾਂ ਦਾ ਕੇਸ ਹੋਵੇ, ਚਾਹੇ ਕੋਈ ਵੀ ਕੇਸ ਹੋਵੇ, ਚਾਹੇ ਉਹ ਐਗਰੀਕਲਚਰ ਦੇ ਇੰਪਲੀਮੈਂਟਸ ਦਾ ਕੇਸ ਹੋਵੇ, ਉਹ ਜਿਹੜੇ ਕਰਜ਼ੇ ਨੇ ਉਹਨਾਂ ਦੀ ਵਸੂਲੀ ਜਲਦਬਾਜ਼ੀ ਉਹਨਾਂ ਨੂੰ ਆਰਡਰ ਦਿੱਤੇ ਨੇ ਵੀ ਤੁਸੀਂ ਜਾ ਕੇ ਕਰੋ। ਜਿਹੜੀ ਉਹ ਵਸੂਲੀ ਆ, ਅਸੀਂ ਭਗਵੰਤ ਮਾਨ ਜੀ ਨੂੰ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਸਰਕਾਰਾਂ ਨੇ ਸਾਡੇ ਬੜੇ ਵੱਡੇ ਵਾਅਦੇ ਕੀਤੇ ਸੀ ਵੀ ਇਹ ਜਿਹੜਾ ਕੋਆਪਰੇਟਿਵ ਦਾ ਕਰਜ਼ਾ ਅਸੀਂ ਮੋੜਾਂਗੇ, ਆੜ੍ਹਤੀਆਂ ਦਾ ਅਸੀਂ ਮੋੜਾਂਗੇ, ਸ਼ਾਹੂਕਾਰਾਂ ਦਾ ਅਸੀਂ ਮੋੜਾਂਗੇ ਤੇ ਜਿਹੜੀਆਂ ਨੈਸ਼ਨਲਾਈਜ਼ ਬੈਂਕਾਂ ਉਹਨਾਂ ਦਾ ਵੀ ਕਰਜ਼ਾ ਅਸੀਂ ਮੋੜਾਂਗੇ। ਤੇ ਜਿੱਥੇ ਕਿਸਾਨ ਵਿਚਾਰਾ ਉਹ ਆਪਦੀ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਕੋਆਪਰੇਟਿਵ ਦਾ ਕਰਜ਼ਾ ਨਹੀਂ ਮੋੜਿਆ ਕਿਉਂਕਿ ਸਰਕਾਰਾਂ ਤੇ ਝਾਕ ਰੱਖ ਲਈ। ਜਿੱਥੇ ਜਿਹੜਾ 60,000 ਦਾ ਕਰਜ਼ਾ ਸੀ ਉਹ ਅੱਜ 7 ਲੱਖ ਤੋਂ ਉੱਪਰ ਪਾਰ ਕਰ ਗਿਆ, ਜਿਹੜੇ ਕਿ ਕਿਸਾਨ ਮੋੜਨ ਤੋਂ ਅਸਮਰੱਥ ਨੇ, ਉਹ ਨਹੀਂ ਮੋੜ ਸਕਦੇ। ਦੂਸਰੇ ਪਾਸੇ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਇਹ ਜਿਹੜਾ ਕਰਜ਼ਾ ਵੱਡੇ ਕਿਸਾਨਾਂ ਦਾ, ਪਰ ਮੈਂ ਉਹਨਾਂ ਨੂੰ ਇਸ ਮੰਚ ਤੋਂ ਦੱਸਣਾ ਚਾਹੁੰਦਾ, ਕੇਵਲ ਤੇ ਕੇਵਲ ਇਹ ਜਿਹੜਾ ਕਰਜ਼ਾ ਹੈਗਾ 5 ਕਿੱਲਿਆਂ ਤੋਂ ਘੱਟ ਵਾਲੇ ਕਿਸਾਨਾਂ ਦਾ ਕਰਜ਼ਾ, ਵੱਡੇ ਕਿਸਾਨਾਂ ਦਾ ਹੈ ਨਹੀਂ। ਜੇ ਕੋਆਪਰੇਟਿਵ ਦੀ ਗੱਲ ਕਰੀਏ, ਜਿੱਥੇ ਅੱਜ 20-20 ਸਾਲਾਂ ਜਿਹੜੇ ਬਜ਼ੁਰਗ ਚਲੇ ਗਏ ਨੇ, ਜਿਨ੍ਹਾਂ ਦਾ 30-40 ਹਜ਼ਾਰ ਦਾ ਕਰਜ਼ਾ ਸੀ, ਉਹ ਪਰਿਵਾਰਾਂ ਨੇ ਮੋੜਿਆ ਨਹੀਂ। ਉਹੀ ਕਰਜ਼ਾ ਜਿਹੜਾ ਉਹ ਅੱਜ 8-10 ਲੱਖ ਹੋ ਗਿਆ ਤੇ ਉਹ ਜਿਹੜੇ ਪਰਿਵਾਰ ਨੇ ਉਹ ਡਿਵਾਈਡ ਹੋ ਗਏ। ਉਹਨਾਂ ਪਰਿਵਾਰਾਂ ਕੋਲੇ ਜਿਹੜੀ ਜ਼ਮੀਨ ਆ ਉਹ 2-2 4-4 ਕਨਾਲਾਂ ਦੇ ਵਿੱਚ ਵੰਡੀ ਗਈ ਤੇ ਉਹ ਕਰਜ਼ਾ ਮੋੜ ਨਹੀਂ ਸਕਦੇ। ਉਹ ਜਿਹੜੇ ਸਾਰੇ ਇਹ ਜਿਹੜੇ ਬੈਂਕ ਵਾਲੇ ਨੇ, ਕੋਆਪਰੇਟਿਵ ਵਾਲੇ ਨੇ, ਇਹਨਾਂ ਦੇ ਜਿਹੜੇ ਮੈਨੇਜਰ ਨੇ, ਉਹ ਜਿਹੜੇ ਮਤਲਬ ਉਹਨਾਂ ਦੇ ਗਰੰਟਰ ਨੇ, ਉਹਨਾਂ ਨੂੰ ਵੀ ਚਿੱਠੀਆਂ ਕੱਢ ਰਹੇ ਨੇ ਤੇ ਜਿਹੜੇ ਮਤਲਬ ਚੈੱਕ ਲਏ ਹੋਏ ਨੇ ਉਹਨਾਂ ਦੇ, ਉਹ ਚੈੱਕ ਬੈਂਕਾਂ ਦੇ ਵਿੱਚ ਉਹ ਸਾਡੇ ਅਦਾਲਤਾਂ 'ਚ ਲਾ ਰਹੇ ਨੇ।
ਇਹਨਾਂ ਨੇ ਜਿਹੜੀ ਸੈਟਲਮੈਂਟ ਸਕੀਮ ਸੀ ਸਰਕਾਰੀ ਬੈਂਕਾਂ ਦੀ, ਉਹ ਵੀ ਬੰਦ ਕੀਤੀ ਹੋਈ ਹੈ।
ਦੇਖੋ, ਸਹਿਕਾਰੀ ਬੈਂਕ ਦੀ ਸੈਟਲਮੈਂਟ ਸਕੀਮ ਅੱਜ ਤਾਈਂ ਚੱਲੀ ਨਹੀਂ। ਜੇ ਮੈਂ ਨੈਸ਼ਨਲਾਈਜ਼ ਬੈਂਕਾਂ ਦੀ ਗੱਲ ਕਰਾਂ, ਉਹਨਾਂ ਨੇ ਸੈਟਲਮੈਂਟ ਸਕੀਮ ਕਰਕੇ ਉਹ ਕਰਜ਼ਾ ਤਕਰੀਬਨ ਥੋੜ੍ਹਾ ਹੀ ਰਹਿ ਗਿਆ ਕਿਸਾਨਾਂ ਦਾ, ਸਾਰੇ ਉਹ ਜਿਹੜੇ ਕਿਸਾਨ ਸੀ ਕਰਜ਼ਾ ਪੁਰ ਕਰ ਗਏ ਨੇ। ਜੇ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਸਰਕਾਰ ਆ ਜਿਹੜੀ ਸੈਟਲਮੈਂਟ ਸਕੀਮ ਦੀ ਮੰਗ ਕਰਦੇ ਆ ਵੀ ਅਸੀਂ ਅਸਲ ਮੋੜਨ ਨੂੰ ਤਿਆਰ ਆ, ਅਸਲ ਮੋੜਨ ਤੋਂ ਨਹੀਂ ਭੱਜੇ।
ਸੈਟਲਮੈਂਟ ਸਕੀਮ ਦੀ ਮੰਗ
ਅਸਲ ਕਰਜ਼ਾ ਜਿਹੜਾ ਅਸੀਂ ਜਿੰਨਾ ਵੀ ਹੈਗਾ ਕਿਸਾਨ ਮੋੜਨ ਨੂੰ ਤਿਆਰ ਆ। ਅਸੀਂ ਵਿਆਜ ਨਹੀਂ ਦੇ ਸਕਦੇ ਔਰ ਨਾ ਅੱਜ ਵਿਆਜ ਦੇਵਾਂਗੇ, ਨਾ ਕੱਲ੍ਹ ਵਿਆਜ ਦੇਵਾਂਗੇ। ਜੇਕਰ ਸਰਕਾਰ ਧੱਕੇ ਨਾਲ ਪੈਸੇ ਵਸੂਲੂਗੀ ਜਾਂ ਉਹਨਾਂ ਤੇ ਕੇਸ ਪਾਊਗੀ ਜਾਂ ਉਹਨਾਂ ਦੇ ਚੈੱਕਾਂ ਦੇ ਕੇਸ ਲਾਊਗੀ, ਤੇ ਭਾਰਤੀ kisan union ਜਿਹੜੀ ਸਾਡੀ ਖੋਸਾ ਪੰਜਾਬ ਰਜਿਸਟਰ 485 ਨੰਬਰ ਆ, ਉਹ ਕਦੇ ਵੀ ਪਿੱਛੇ ਪੈਰ ਨਹੀਂ ਫੜੂਗੀ। ਅਸੀਂ ਇਸ ਕਰਜ਼ੇ ਦੀ ਬਾਬਤ ਜਿਹੜਾ ਅਣਮਿੱਥੇ ਸਮੇਂ ਲਈ ਡੀਐਮਓ ਦਫ਼ਤਰਾਂ ਦਾ ਘਿਰਾਓ ਕਰਾਂਗੇ। ਜਿਹੜੀਆਂ ਸਾਡੀਆਂ ਪੰਜਾਬ ਦੇ ਵਿੱਚ ਜਿਹੜੀਆਂ ਮੀਟਿੰਗਾਂ, ਅੱਜ ਮੈਂ ਚੌਥੇ ਜ਼ਿਲ੍ਹੇ 'ਚ ਮੀਟਿੰਗ ਕੀਤੀ ਆ ਕਪੂਰਥਲੇ ਦੇ ਵਿੱਚ, ਤਕਰੀਬਨ ਲਾਈਨ ਵਾਈਜ਼ ਟਾਈਮ ਦਿੱਤਾ ਹੋਇਆ ਹਰੇਕ ਜ਼ਿਲ੍ਹੇ ਦੇ ਵਿੱਚ। ਅਸੀਂ ਇਹੀ ਪ੍ਰੈਸ ਨੋਟ ਲਾਉਣਾ ਵੀ ਕੋਆਪਰੇਟਿਵ ਦਾ ਜਿਹੜਾ ਕਰਜ਼ਾ ਅਸੀਂ ਨਹੀਂ ਮੋੜ ਸਕਦੇ।
ਇਹ ਜਿਹੜਾ ਇੱਕ ਪਾਸੇ ਜਿੱਦਾਂ ਕੇਂਦਰ ਨੇ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ ਕਰਜ਼ਾ, ਤਾਂ ਜ਼ਿਮੀਂਦਾਰਾਂ ਦਾ ਕਰਜ਼ਾ ਤਾਂ ਉਹਦੇ ਮੁਕਾਬਲੇ ਆਟੇ 'ਚ ਲੂਣ ਦੇ ਬਰਾਬਰ ਵੀ ਨਹੀਂ ਹੈ।
ਦੇਖੋ, ਜ਼ਿਮੀਂਦਾਰਾਂ ਦਾ ਕਰਜ਼ਾ ਬਹੁਤ ਥੋੜਾ ਕਰਜ਼ਾ, ਤੇ ਜਿਹੜਾ ਕਾਰਪੋਰੇਟ ਘਰਾਣੇ ਦਾ ਕਰਜ਼ਾ ਸੀ ਉਹ ਤਾਂ ਅਰਬਾਂ ਖਰਬਾਂ ਦੇ ਵਿੱਚ ਕੇਂਦਰ ਸਰਕਾਰ ਨੇ ਮਾਫ ਕੀਤਾ। ਤੇ ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ ਵੀ ਕਿਸਾਨਾਂ ਦੇ ਮੈਂ ਨਾ ਕੋਈ ਵੀ ਸਰਕਾਰ ਹਿਤੈਸ਼ੀ ਨਹੀਂ, ਸਾਰੀਆਂ ਸਰਕਾਰਾਂ ਕਿਸਾਨ ਵਿਰੋਧੀ ਆ। ਉਹ ਕਿਸਾਨਾਂ ਨੂੰ ਠੂਠਾ ਫੜਾ ਕੇ ਰਾਜੀ ਆ, ਨਾ ਕਿ ਉਹਨਾਂ ਨੂੰ ਵੇਖਣਾ ਚਾਹੁੰਦੀਆਂ ਵੀ ਇੱਕ ਪਾਸੇ ਇਹ ਕਿਸਾਨ ਹੈ ਜਿਹੜਾ ਅਨਾਜ ਪੈਦਾ ਕਰਕੇ ਦੇਸ਼ ਦਾ ਢਿੱਡ ਭਰਦਾ।
ਤੇ ਸੀਐਮ ਨੇ ਉਲਾਂਭਾ ਦਿੱਤਾ, ਉਹ ਕਹਿੰਦੇ ਕਿ ਕਿਸਾਨ ਜਥੇਬੰਦੀਆਂ ਧਰਨਾ ਲਾਉਂਦੀਆਂ ਹਰ ਮੁੱਦੇ ਤੇ, ਪਰ ਪਾਣੀਆਂ ਦੇ ਮੁੱਦੇ ਤੇ, ਨੰਗਲ ਡੈਮ ਵਾਲੇ ਮੁੱਦੇ ਤੇ ਉਹ ਚੁੱਪ ਕਿਉਂ?
ਦੇਖੋ, ਪਾਣੀ ਦੇ ਮੁੱਦੇ ਤੇ ਜਿਹੜੀ ਉਹ ਪੰਜਾਬ ਸਰਕਾਰ ਦੀ ਲੜਾਈ ਆ, ਕਿਸਾਨਾਂ ਦੀ ਨਿੱਕਿਆਂ ਦੀ ਕੋਈ ਲੜਾਈ ਨਹੀਂ। ਅਸੀਂ ਤਾਂ ਲੜਾਈ ਜਿਹੜੀ ਲੜਨੀ ਆ ਕਿਸਾਨਾਂ ਦੇ ਕਰਜ਼ੇ ਪ੍ਰਤੀ ਲੜੀ ਜਾਂਦੇ ਆ, ਤੇ ਜਿਹੜੀ ਪਾਣੀਆਂ ਦੀ ਲੜਾਈ ਆ, ਇਹ ਮੁੱਖ ਮੰਤਰੀ ਆਪ ਸਿੱਧੀ ਗੱਲ ਕਰੇ ਕੇਂਦਰ ਨਾਲ ਜਾ ਕੇ, ਕੇਂਦਰ ਦੇ ਇਸ਼ਾਰਿਆਂ ਤੇ ਹੀ ਚੱਲਦਾ। ਇਹ ਤਾਂ ਇੱਕ ਨਾਟਕ ਹੈ ਇਹਨਾਂ ਦਾ ਵੀ ਮੈਂ ਇਹ ਪਾਣੀ ਤੁਹਾਡਾ ਕਰਾਇਆ, ਇਹ ਨਾਟਕ ਆ, ਇਹਦੇ ਵਿੱਚੋਂ ਕੱਖ ਨਹੀਂ ਨਿਕਲਣਾ। ਸਾਨੂੰ ਪਤਾ ਇਹ ਲੀਰਾਂ ਦੀ ਖੁੱਦੋ ਆ। ਇਹ ਕਾਰਪੋਰੇਟ, ਇਹ ਜਿਹੜਾ ਮਤਲਬ ਭਗਵੰਤ ਮਾਨ ਆ, ਇਹ ਦੂਜੀ ਬੀ ਟੀਮ ਆ ਭਾਜਪਾ ਦੀ। ਇਸ ਕਰਕੇ ਇਹ ਜਿਹੜਾ ਨਾਟਕ ਰਚ ਰਿਹਾ ਪਾਣੀਆਂ ਦਾ, ਪਾਣੀ ਉਰੇ ਜਿੰਨਾ ਹੈਗਾ ਓਨਾ ਚੱਲੀ ਜਾਂਦਾ, ਪਾਣੀ ਕਿਤੇ ਸਰਕਾਰ ਕੋਲੇ ਕੋਈ ਵਾਧੂ ਨਹੀਂ। ਜੇ ਅੱਜ ਵੀ ਅਸੀਂ ਪਾਣੀਆਂ ਦੀ ਗੱਲ ਕਰੀਏ, ਮੈਂ ਦਰਿਆ ਲੰਘ ਕੇ ਆਇਆ, ਅੱਜ ਦਰਿਆ ਠਾਠਾਂ ਮਾਰਦਾ। 76 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਸਰਕਾਰ ਦੀ ਕੋਈ ਪਾਣੀ ਵਾਸਤੇ ਪਾਲਿਸੀ ਨਾ ਹੋਵੇ, ਕੋਈ ਦਰਿਆਵਾਂ ਵਾਸਤੇ ਪਾਲਿਸੀ ਨਾ ਹੋਵੇ। ਸਾਡੀ ਬਦਕਿਸਮਤੀ, ਅਸੀਂ ਜਾਗੇ ਹੀ ਨਹੀਂ। ਜਦੋਂ ਅਸੀਂ ਜਾਗੇ ਹਾਂ, ਹੁਣ ਰੌਲਾ ਪਾਉਣ ਲੱਗੇ ਹਾਂ ਤੇ ਉਦੋਂ ਇਹਨੂੰ ਵੀ ਚੇਤਾ ਆ ਗਿਆ ਵੀ ਮੈਂ ਪਾਣੀ ਹਰਿਆਣੇ ਨੂੰ ਨਹੀਂ ਦੇਣਾ, ਇਹ ਪਾਣੀ ਵਾਧੂ ਲੈ ਰਹੇ ਨੇ ਸਾਤੋਂ, ਕੇਂਦਰ ਸਰਕਾਰ ਲੈ ਰਹੀ। ਇਹ ਤਾਂ ਇੱਕ ਨਾਟਕ ਹੈ, ਤਾਂ ਜੁਮਲਾ, ਇਹ ਤਾਂ ਜੁਮਲੇਬਾਜ਼ ਇਹ ਜਿਹੜਾ ਮੁੱਖ ਮੰਤਰੀ ਆ, ਇਹ ਜੁਮਲੇ ਕਰ ਕਰ ਵਿਖਾਉਂਦਾ ਲੋਕਾਂ ਨੂੰ। ਇਹ ਕੋਈ ਪਾਣੀ ਪੂਣੀ ਦਾ ਇਹ ਤਾਂ ਬਹਾਨਾ ਆ। ਇਹ ਤਾਂ ਕਹੂਗਾ ਮੈਂ ਪਾਣੀ ਤੁਹਾਡਾ ਦੇਣ ਨਹੀਂ ਦਿੱਤਾ, ਲੋਕਾਂ 'ਚ ਵੜਨ ਜੋਗਾ ਮੈਂ ਰਹਿ ਜਾਂ। ਤੇ ਜੇ ਮੈਂ ਗੱਲ ਕਰਾਂ ਆਹ ਕਰਜ਼ਿਆਂ ਦੀ, ਅਸੀਂ ਇਸ ਮੰਚ ਤੋਂ ਸਖਤ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਜੇ ਕਾਰਪੋਰੇਟ ਹੋਵੇ, ਜੇ ਸਹਿਕਾਰੀ ਬੈਂਕ ਦਾ ਕਰਜ਼ਾ ਹੋਵੇ, ਜੇ ਕਿਸਾਨਾਂ ਨਾਲ ਧੱਕੇ ਨਾਲ ਵਸੂਲੀ ਕੀਤੀ ਗਈ ਤੇ ਅਸੀਂ ਬਹੁਤ ਵੱਡਾ ਘਿਰਾਓ ਕਰਾਂਗੇ ਡੀਐਮਓ ਦਫ਼ਤਰਾਂ ਦਾ ਅਣਸਿੱਧੇ।
ਇਹ ਤੁਹਾਡੀ ਜਥੇਬੰਦੀ ਨਾਲ ਜਿਹੜੇ ਜੁੜੇ ਕਿਸਾਨ ਹੈ, ਉਹਨਾਂ ਦੀ ਮਦਦ ਕਰੋਗੇ ਜਾਂ ਕੋਈ ਵੀ ਕਿਸਾਨ ਹੋ?
ਦੇਖੋ ਜੀ, ਅਸੀਂ ਕੋਈ ਵੀ ਕਿਸਾਨ ਜਿਹੜਾ ਸਾਡੇ ਜਥੇਬੰਦੀ ਦੇ ਵਿੱਚ ਆ ਗਿਆ, ਸਾਡਾ ਮੈਂਬਰ ਹੋਣਾ ਚਾਹੀਦਾ, ਅਸੀਂ ਉਹਦੀ ਮਦਦ ਕਰਾਂਗੇ। ਉਹਨੂੰ ਕਦੇ ਵੀ ਜੇਲ੍ਹ 'ਚ ਨਹੀਂ ਜਾਣ ਦੇਵਾਂਗੇ ਕਰਜ਼ੇ ਵਸੂਲੀ ਦੇ ਵਿੱਚ। ਉਹਨੂੰ ਜੇ ਸਾਨੂੰ ਦੱਸਣਗੇ ਕਿਸਾਨ ਵੀ ਸਾਡੇ ਤੋਂ ਕਰਜ਼ਾ ਧੱਕੇ ਨਾਲ ਵਸੂਲਦੇ ਨੇ, ਤੇ ਅਸੀਂ ਉੱਥੇ ਡਟ ਕੇ ਵਿਰੋਧ ਕਰਾਂਗੇ ਸਰਕਾਰ ਦਾ ਵੀ ਕਿਸਾਨ ਦਾ ਕੀ ਨੁਕਸਾਨ ਆ। ਸਰਕਾਰ, ਕਿਸਾਨ ਤਾਂ ਵਿਚਾਰੇ ਜਿਹੜੇ ਇਹ ਸਰਕਾਰਾਂ ਦੇ ਝਾਂਸਿਆਂ ਦੇ ਕੇ, ਗਲਤ ਝੂਠੇ ਜਿਹੜੇ ਮਤਲਬ ਸਾਨੂੰ ਝਾਂਸੇ ਦੇ ਕੇ ਅੱਜ ਤੱਕ ਜਿਹੜਾ 60,000 ਦਾ ਕਰਜ਼ਾ ਸੀ, ਉਹ ਜਿਹੜਾ ਲੱਖਾਂ 'ਚ ਹੋ ਗਿਆ। ਇਹ ਸਰਕਾਰਾਂ ਦੀ ਬਦੌਲਤ ਹੀ ਕਰਜ਼ਾ ਚੜ੍ਹਿਆ ਸਾਡੇ। ਜੇ ਸਰਕਾਰਾਂ ਨਾ ਝੂਠੇ ਵਾਅਦਿਆਂ ਕਰਦੀਆਂ ਤੇ ਅਸੀਂ ਕਰਜ਼ਾ ਮੋੜੀ ਜਾਂਦੇ ਸੀ, ਸਾਡੇ ਬਾਪ ਮੋੜੀ ਜਾਂਦੇ ਸੀ, ਆਈ ਚਲਾਈ ਸਾਡੀ ਚੱਲੀ ਜਾਂਦੀ ਸੀ।
ਇਸ ਕਰਕੇ ਅਸੀਂ ਤਾਂ ਸਖਤ ਸ਼ਬਦਾਂ ਦੇ ਵਿੱਚ ਸਰਕਾਰ ਦੀ ਨਿਖੇਧੀ ਕਰਦੇ ਹਾਂ, ਭਗਵੰਤ ਮਾਨ ਸਰਕਾਰ ਦੀ, ਵੀ ਇਹ ਪਤਾ ਨਹੀਂ ਕਿਹੜੇ ਸਰਕਾਰ ਬਣੀ ਹੈ, ਕਦੋਂ ਦੀ ਇਹ, ਜਿਹੜੀ ਕਿਸਾਨਾਂ ਤੇ ਹਰ ਆਏ ਦਿਨ ਸ਼ਿਕੰਜਾ ਕੱਸਦੀ ਰਹਿੰਦੀ ਆ।
ਪੰਜਾਬ ਭਾਰਤੀ kisan union ਖੋਸਾ। ਅੱਜ ਸਾਡੇ ਕੌਮੀ ਪ੍ਰਧਾਨ ਵਿਸ਼ੇਸ਼ ਤੌਰ ਤੇ ਜੋ ਕਪੂਰਥਲੇ ਵਿੱਚ ਪਿੰਡ ਪਰਵੇਜ਼ ਨਗਰ ਵਿੱਚ ਗੁਰਦੁਆਰਾ ਕਲਗੀਧਰ ਸਾਹਿਬ ਮੀਟਿੰਗ ਹੋਈ ਹੈ, ਉਸ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ ਔਰ ਜੋ ਕਿਸਾਨੀ ਮੁੱਦੇ ਅੱਜ ਸਾਡੇ ਤੇ ਹੈਵੀ ਹੋ ਰਹੇ ਹਨ, ਉਸ ਬਾਰੇ ਕਿਸਾਨਾਂ ਨੂੰ ਜਾਗਰਤ ਕੀਤਾ। ਜਿੱਦਾਂ ਕਿ ਪ੍ਰਧਾਨ ਜੀ ਦੱਸ ਰਹੇ ਸਨ ਕਿ ਜੋ ਕੋਆਪਰੇਟ ਸੁਸਾਇਟੀਆਂ ਤੇ ਕੋਆਪਰੇਟ ਮਹਿਕਮਾ ਹੈ, ਉਹਨਾਂ ਨੇ ਜੋ ਕਿਸਾਨਾਂ ਡਿਫਾਲਟਰ ਹੋ ਗਏ ਹਨ ਲੰਮੇ ਸਮੇਂ ਤੋਂ, ਉਹਨਾਂ ਦੇ ਵਾਰੰਟ ਇਸ਼ੂ ਕੀਤੇ ਹਨ ਔਰ ਚੈੱਕ ਜੋ ਹੈ ਉਹ ਬੈਂਕਾਂ ਵਿੱਚ ਲਗਾ ਰਹੇ ਹਨ ਔਰ ਜੋ ਉਹਨਾਂ ਦੇ ਗਰੰਟਡ ਹਨ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਦੇ ਹੱਕ ਵਿੱਚ ਔਰ ਸਰਕਾਰ ਦੇ ਵਿਰੋਧ ਵਿੱਚ ਅੱਜ ਪ੍ਰਧਾਨ ਜੀ ਨੇ ਵਿਸ਼ੇਸ਼ ਤੌਰ ਤੇ ਇਹ ਮੀਟਿੰਗ ਬੁਲਾਈ ਹੈ ਕਿ ਜੋ ਕਿਸਾਨਾਂ ਤੇ ਕਰਜ਼ਾ ਅੱਜ ਉਹਨਾਂ ਦੇ ਸਿਰ ਕਰਜ਼ਾ ਹੈ, ਉਹ ਕਿਸਾਨਾਂ ਦਾ ਦੋਸ਼ ਘੱਟ ਹੈ, ਉਸ ਵਿੱਚ ਸਰਕਾਰਾਂ ਦਾ ਦੋਸ਼ ਜ਼ਿਆਦਾ ਹੈ, ਕਿਉਂਕਿ ਸਰਕਾਰਾਂ ਕਿਸਾਨਾਂ ਨੂੰ ਲਾਰੇ ਲਾ ਦਿੰਦੀਆਂ ਹਨ ਕਿ ਤੁਹਾਡੇ ਜੋ ਕਰਜ਼ੇ ਹਨ ਉਹਨਾਂ ਨੂੰ ਮਾਫ ਕਰਾਂਗੇ ਜਦੋਂ ਇਲੈਕਸ਼ਨ ਹੁੰਦੀ ਹੈ, ਲੇਕਿਨ ਇਲੈਕਸ਼ਨ ਤੋਂ ਬਾਅਦ ਕੋਈ ਵੀ ਕਿਸਾਨ ਦੀ ਬਾਤ ਨਹੀਂ ਪੁੱਛਦਾ। ਇਸ ਕਰਕੇ ਅੱਜ ਜੋ ਗਰੀਬ ਕਿਸਾਨ ਸਨ, ਜਿਨ੍ਹਾਂ ਨੂੰ ਕਰਜ਼ਾ ਦੇਣ ਤੋਂ ਅਸਮਰਥ ਹੋ ਗਏ, ਵਿਆਜ ਪਾ ਪਾ ਕੇ ਕੋਆਪਰੇਟ ਸੁਸਾਇਟੀਆਂ ਨੇ ਉਹਨਾਂ ਦੇ ਕਰਜ਼ੇ ਜਿਹੜੇ ਆ ਉਹ ਲੱਖਾਂ ਤੋਂ ਵੀ ਉੱਪਰ ਪਹੁੰਚਾ ਦਿੱਤੇ, ਜਿਹੜੇ ਕਿ 10-10, 20-20 ਹਜ਼ਾਰ ਸੀ। ਪ੍ਰਧਾਨ ਜੀ ਇਸ ਗੱਲ ਤੇ ਵੀ ਵਾਅਦਾ ਕਰਕੇ ਗਏ ਹਨ ਕਿ ਜੋ ਕਿਸਾਨ ਹਨ, ਜੋ ਉਹਨਾਂ ਦੀ ਅਸਲ ਰਕਮ ਹੈ, ਜੇ ਸੈਟਲਮੈਂਟ ਸਕੀਮ ਚਾਲੂ ਕਰੇ ਸਰਕਾਰ ਤੇ ਕਿਸਾਨ ਅਸਲ ਜੋ ਉਹਨਾਂ ਦਾ ਕਰਜ਼ਾ ਹੈ ਉਹ ਦੇਣ ਨੂੰ ਕਿਸਾਨ ਅੱਜ ਵੀ ਤਿਆਰ ਹੈ, ਲੇਕਿਨ ਜੋ ਉਹਨਾਂ ਤੇ ਵਿਆਜ ਲੰਮੇ ਸਮੇਂ ਤੋਂ ਵਿਆਜ ਤੋਂ ਵਿਆਜ ਪਾ ਕੇ ਕਿਸਾਨਾਂ ਤੇ ਬੋਝ ਬਣਿਆ ਹੋਇਆ, ਉਹ ਦੇਣ ਦੇ ਅਸਮਰਥ ਹੈ।